C M Bhagwant Mann ਜੀ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਅੱਜ ਜਿਹੜੇ ਆ ਲੋਕ ਸਭਾ ਚੋਣਾਂ ਦਾ ਜਿਹੜਾ ਆਗਾਜ਼ ਹੋ ਰਿਹਾ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਕਰੋ ਆਪਣੇ ਮਨ ਦੀ ਤੇ ਨਾਲ ਵੋਟਾਂ ਇਸ ਵਾਰ ਜ਼ਰੂਰ ਪਾਓ, ਪਰ ਲੋਕਾਂ ਨੇ ਜਿਹੜੀਆਂ ਗਰੰਟੀਆਂ, ਜਿਹੜੀਆਂ ਤੁਹਾਨੂੰ ਜਿਹੜਾ ਵਾਅਦੇ ਕੀਤੇ ਸੀਗੇ, ਉਹਨੂੰ ਲੈ ਕੇ ਜਿਹੜਾ ਜ਼ਰੂਰ ਜਿਹੜਾ ਤੁਸੀਂ ਜਿਹੜਾ ਵਾਅਦੇ ਕੀਤੇ ਨੇ ਉਹਨੂੰ ਲੈ ਕੇ ਜਿਹੜਾ ਤੁਸੀਂ ਜਿਹੜਾ ਮੈਦਾਨ ਦੇ ਵਿੱਚ ਤੁਸੀਂ ਜਦੋਂ ਜਾਣਾ ਤਾਂ ਉਮੀਦਵਾਰ ਨੂੰ ਜ਼ਰੂਰ ਪਰਖੋ, ਕਿਉਂਕਿ ਅਸੀਂ ਜਿੰਨੇ ਕੰਮ ਕੀਤੇ ਨੇ ਸ਼ਾਇਦ ਅੱਜ ਤੱਕ ਕਿਸੇ ਨੇ ਨਹੀਂ ਕੀਤੇ। ਤੇ ਦੋ ਸਾਲ ਦਾ ਜਿਹੜਾ ਰਿਪੋਰਟ ਕਾਰਡ ਉਹਨਾਂ ਨੇ ਪੇਸ਼ ਕੀਤਾ ਕਿ ਦੋ ਸਾਲ ਦੇ ਵਿੱਚ ਜਿੰਨੀਆਂ ਵੀ ਅਸੀਂ ਜਿਹੜੀਆਂ ਗਰੰਟੀਆਂ ਦਿੱਤੀਆਂ ਸੀਗੀਆਂ, ਉਹ ਉਹਦੇ ਵਿੱਚ ਜਿਹੜੀਆਂ ਗਰੰਟੀਆਂ ਨੇ ਉਹ ਤਕਰੀਬਨ ਤਕਰੀਬਨ ਪੂਰੀਆਂ ਕਰਤੀਆਂ।
ਸੋਲਾਂ ਮਾਰਚ ਦੋ ਹਜ਼ਾਰ ਚੌਵੀ ਅੱਜ ਦੇ ਦਿਨ ਲੋਕਾਂ ਨੇ ਜੋ ਇੱਕ ਸੌ ਸਤਾਰਾਂ ਚੋਂ ਬਾਨਵੇਂ ਸੀਟਾਂ ਦਾ ਬਹੁਤ ਵੱਡਾ ਫਤਵਾ ਦਿੱਤਾ ਸੀ, ਉਮੀਦਾਂ ਤੇ ਇੱਕ ਰੰਗਲੇ ਪੰਜਾਬ ਦੀ ਸੋਚ ਨੂੰ ਦਿਲ 'ਚ ਲੈ ਕੇ ਸਾਡੇ ਤੇ ਜ਼ਿੰਮੇਵਾਰੀ ਪਾਈ ਸੀ। ਸੋ ਅੱਜ ਦੇ ਦਿਨ ਸਹੁੰ ਚੁੱਕ ਸਮਾਗਮ ਹੋਇਆ ਸੀ। ਆਮ ਤੌਰ ਤੇ ਸਹੁੰ ਚੁੱਕ ਸਮਾਗਮ ਰਾਜ ਭਵਨ 'ਚ ਜਾਂ ਕਿਸੇ ਸਟੇਡੀਅਮ 'ਚ ਹੁੰਦੇ ਸੀ, ਪਰ ਅਸੀਂ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਹੁੰ ਚੁੱਕ ਸਮਾਗਮ ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਪਿੰਡ ਵਿੱਚ ਕੀਤਾ ਸੀ। ਉਹਨਾਂ ਦੀ ਸੋਚ ਨੂੰ ਲੈ ਕੇ ਜਾਂ ਉਹਨਾਂ ਦੀ ਸੋਚ ਦੀ ਜਿਹੜੀ ਆਜ਼ਾਦੀ ਹੈ ਉਹਨੂੰ ਘਰ ਘਰ ਪਹੁੰਚਾਉਣ ਲਈ ਸਾਨੂੰ ਬਹੁਤ ਪ੍ਰੇਰਨਾ ਤਾਂ ਕਿ ਮਿਲਦੀ ਰਹੇ। ਸੋ ਅੱਜ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਵਿਖੇ ਪਰਿਵਾਰ ਸਮੇਤ ਨਤਮਸਤਕ ਹੋਏ ਹਾਂ, ਅਰਦਾਸ ਕੀਤੀ ਹੈ ਕਿ ਪੰਜਾਬ ਤਰੱਕੀ ਕਰੇ ਔਰ ਪੰਜਾਬ ਨੰਬਰ ਇੱਕ ਸੂਬਾ ਬਣੇ, ਤੰਦਰੁਸਤੀਆਂ ਤੇ ਭਾਈਚਾਰਾ ਬਣਿਆ ਰਹੇ। ਔਰ ਨਾਲ ਨਾਲ ਪ੍ਰਮਾਤਮਾ ਅੱਗੇ ਇਹ ਵੀ ਅਰਦਾਸ ਕੀਤੀ ਹੈ ਕਿ ਪ੍ਰਮਾਤਮਾ ਸਾਨੂੰ ਜੋ ਜ਼ਿੰਮੇਵਾਰੀ ਦਿੱਤੀ ਹੈ ਉਹਨੂੰ ਨਿਭਾਉਣ ਦਾ ਬਲ ਬਖਸ਼ੇ। ਤੇ ਇਸ ਤੋਂ ਬਾਅਦ ਮੈਂ ਖਟਕੜ ਕਲਾਂ ਜਾ ਰਿਹਾ, ਉੱਥੇ ਮੱਥਾ ਟੇਕੂੰਗਾ। ਤੇ ਦੇਸ਼ ਇਲੈਕਸ਼ਨਾਂ 'ਚ ਜਾ ਰਿਹਾ, ਸ਼ਾਇਦ ਅੱਜ ਇਲੈਕਸ਼ਨ ਕੋਡ ਲੱਗ ਸਕਦਾ, ਸੋ ਉਹਦੇ ਵਾਸਤੇ ਵੀ ਲੋਕਾਂ ਨੂੰ ਮੈਂ, ਪੰਜਾਬ ਦੀ ਜਨਤਾ ਨੂੰ ਇਹ ਬੇਨਤੀ ਕਰੂੰਗਾ ਕਿ ਸ਼ਾਂਤੀਪੂਰਵਕ ਸੁਣੋ ਸਭ ਦੀ, ਕਰੋ ਮਨ ਦੀ। ਤੇ ਆਪਣਾ ਸ਼ਹੀਦਾਂ ਨੇ ਆਪਣੇ ਜਵਾਨੀਆਂ ਜਿਹੜੀਆਂ ਦੇਸ਼ ਦੇ ਨਾਲ ਲਾ ਕੇ ਤੇਈ ਤੇਈ ਸਾਲ ਦੀ, ਬਾਈ ਬਾਈ ਸਾਲ ਦੀ, ਉੱਨੀ ਉੱਨੀ ਸਾਲ ਦੀ ਉਮਰ 'ਚ ਫਾਂਸੀਆਂ ਦੇ ਰੱਸੇ ਚੁੰਮ ਕੇ ਆਪਾਂ ਨੂੰ ਵੋਟਰ ਕਾਰਡ ਲੈ ਕੇ ਦਿੱਤਾ। ਇਸ ਵੋਟਰ ਕਾਰਡ ਦੀ ਅਹਿਮੀਅਤ ਬਹੁਤ ਜ਼ਿਆਦਾ ਹੈ, ਸੋ ਇਹਨੂੰ ਅਜਾਈਂ ਨਾ ਗਵਾਇਓ ਜਾਂ ਉਹਨੂੰ ਛੁੱਟੀ ਦਾ ਦਿਨ ਨਾ ਸਮਝਿਓ। ਵੋਟ ਵੀ ਜ਼ਰੂਰ ਪਾਉਣ ਜਾਇਓ, ਪਰ ਆਪਣੀ ਮਰਜ਼ੀ ਮੁਤਾਬਕ ਜਿੱਥੇ ਦਿਲ ਕਰਦਾ ਹੈ, ਡੈਮੋਕ੍ਰੇਸੀ 'ਚ ਉਹਨਾਂ ਦਾ ਹੱਕ ਹੈ, ਉਹਨੂੰ ਜ਼ਰੂਰ ਇਸਤੇਮਾਲ ਕਰਨਾ।
सर, आम आदमी पार्टी की कैसी तैयारी है इलेक्शन को लेकर?
ਸਾਡੀ ਆਮ ਆਦਮੀ ਪਾਰਟੀ ਦਾ ਕੰਮਾਂ ਦੇ ਨਾਂ ਤੇ ਵੋਟ ਮੰਗੂਗੀ। हम नाम की नहीं, हम काम की राजनीति करते हैं। मोहल्ला क्लिनिक ਅੱਠ ਸੌ ਉਨੱਤੀ, ਬਿਆਲੀ ਹਜ਼ਾਰ ਨੌ ਸੌ ਬਾਨਵੇਂ ਨੌਕਰੀਆਂ ਸਰਕਾਰੀ, ਇੰਡਸਟਰੀ ਆ ਰਹੀ ਹੈ, ਪੈਂਹਠ ਹਜ਼ਾਰ ਕਰੋੜ ਤੋਂ ਉੱਪਰ ਦਾ ਨਿਵੇਸ਼ ਹੋ ਚੁੱਕਿਆ, ਵੱਡੇ ਵੱਡੇ ਜਿਹੜੇ ਬਿਜ਼ਨਸ ਟਾਈਕੂਨ ਨੇ ਉਹ ਇੱਥੇ ਆ ਰਹੇ ਨੇ ਤੇ ਸਕੂਲ ਆਫ ਐਮੀਨੈਂਸ ਬਣ ਗਏ, ਹਸਪਤਾਲਾਂ 'ਚ ਦਵਾਈਆਂ ਫ੍ਰੀ ਮਿਲਣ ਲੱਗ ਗਈਆਂ, ਬਿਜਲੀ ਦਾ ਬਿੱਲ ਨੱਬੇ ਪਰਸੈਂਟ ਉਹ ਪਹਿਲੀ ਗਰੰਟੀ ਅਸੀਂ ਕੀਤੀ ਸੀ, ਤੀਰਥ ਯਾਤਰਾ ਬਜ਼ੁਰਗਾਂ ਲਈ ਕੀਤੀ ਹੋਈ ਹੈ। ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀਆਂ ਸਕੀਮਾਂ ਨੇ, ਜਿਸ ਤਰ੍ਹਾਂ ਜਿਵੇਂ ਰਾਸ਼ਨ ਕਾ ਜਿਹੜਾ ਘਰ ਘਰ ਪਹੁੰਚ ਰਿਹਾ ਹੈ, ਨਾਲ ਨਾਲ ਸਰਕਾਰ ਤੁਹਾਡੇ ਦੁਆਰ ਦੇ ਪ੍ਰੋਗਰਾਮ ਤਹਿਤ ਅਫਸਰ ਜਿਹੜੇ ਪਿੰਡਾਂ ਜਾ ਕੇ ਕੰਮ ਕਰ ਰਹੇ ਨੇ, ਕੱਸੀਆਂ 'ਚ, ਖਾਲਿਆਂ 'ਚ, ਰਜਵਾਹਿਆਂ ਜਿੱਥੇ ਪੈਂਤੀ ਪੈਂਤੀ ਸਾਲ ਤੋਂ ਪਾਣੀ ਨਹੀਂ ਆਇਆ ਸੀ, ਉਹਨਾਂ 'ਚ ਪਾਣੀ ਆ ਗਿਆ। ਥਰਮਲ ਪਲਾਂਟ ਜਿਹੜਾ ਪ੍ਰਾਈਵੇਟ ਸੀ ਉਹਨੂੰ ਖਰੀਦ ਲਿਆ ਤਾਂ ਕਿ ਇੰਡਸਟਰੀ ਨੂੰ ਵੀ ਬਿਜਲੀ ਜਿਹੜੀ ਹੈ ਉਹ ਸਸਤੀ ਦੇ ਸਕੀਏ। ਸੋ ਕੰਮ ਗਿਣਾਉਣ ਲੱਗੇ ਤਾਂ ਬਹੁਤ ਟਾਈਮ ਲੱਗ ਜੂ, ਪਰ ਮਹਿਜ ਦੋ ਸਾਲਾਂ 'ਚ। ਸੋ ਸਾਨੂੰ ਉਮੀਦ ਹੈ ਕਿ ਲੋਕ ਕੰਮਾਂ ਤੇ ਮੋਹਰ ਲਾਉਣਗੇ।
ਸਰ, ਤੇਰਾਂ ਜ਼ੀਰੋ ਦੀ ਜਿੱਤ ਦਾ ਦਾਅਵਾ ਹੈਗਾ?
ਬਿਲਕੁਲ ਹੈਗਾ ਜੀ, ਕੰਮਾਂ ਤੇ ਹੈ ਜੀ। ਅਸੀਂ ਕੋਈ ਨਫ਼ਰਤ ਦੀ ਜਾਂ ਕੋਈ ਧਰਮ ਦੀ ਜਾਂ ਜਾਤ ਪਾਤ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਕੰਮਾਂ ਦੇ ਨਾਂ ਤੇ ਦਿੱਲੀ ਦੇ ਵਿੱਚ ਵੀ ਇਹੀ ਹੈ, ਇੱਥੇ ਵੀ ਇਹੀ ਹੈ, ਤੇ ਜਿੱਥੇ ਵੀ ਅਸੀਂ ਜਾਂਦੇ ਹਾਂ ਅਸੀਂ ਇਹ ਕਹਿੰਦੇ ਹਾਂ ਕਿ ਜੇ ਕੋਈ ਹੋਰ ਸਕੂਲ ਦੀ ਗੱਲ ਕਰਦਾ ਤਾਂ ਦੱਸ ਦਿਓ, ਜੇ ਕੋਈ ਹੋਰ ਬੰਦਾ ਹਸਪਤਾਲ ਦੀ ਗੱਲ ਕਰਦਾ ਤਾਂ ਦੱਸ ਦਿਓ।
ਜੀ,
ਉਹਨਾਂ ਨੇ ਤਾਂ ਸਿਰਫ ਨਫ਼ਰਤ ਦੀ ਰਾਜਨੀਤੀ ਕੀਤੀ ਹੈ। ਸੋ ਤੇਰਾਂ ਜ਼ੀਰੋ ਦਾ ਜਿਹੜਾ ਨਾਅਰਾ ਬਰਕਰਾਰ ਹੈ। ਇਲੈਕਸ਼ਨ ਕਮਿਸ਼ਨ ਕੋਲ ਸ਼ਕਤੀਆਂ ਨੇ। ਪੰਜਾਬ ਦੇ ਵਿੱਚ ਕੋਈ ਇੱਦਾਂ ਦਾ ਪੰਜਾਬ ਚੋਣਾਂ 'ਚ ਗੜਬੜੀ ਵੱਡੇ ਪੱਧਰ ਤੇ ਕਦੇ ਕੋਈ ਹਿੰਸਕ ਜਾਂ ਕੋਈ ਇੱਦਾਂ ਹੋਈ ਨਹੀਂ, ਕਿਉਂਕਿ ਸਾਡਾ ਸੋਸ਼ਲ ਭਾਈਚਾਰਾ ਬਹੁਤ ਵਧੀਆ। ਸੋ ਮੈਂ ਫੇਰ ਇੱਕ ਵਾਰੀ ਬੇਨਤੀ ਕਰੂੰਗਾ ਕਿ ਸ਼ਾਂਤੀਪੂਰਵਕ ਕਿਸੇ ਦੇ ਘਰ ਮੂਹਰੇ ਜਾ ਕੇ ਕੋਈ ਜਜ਼ਬਾਤੀ ਹੋ ਕੇ ਲਲਕਾਰਾ ਮਾਰਨਾ ਜਾਂ ਕੋਈ ਹੋਰ, ਇਹਨਾਂ ਚੀਜ਼ਾਂ ਤੋਂ ਗੁਰਾ ਜਿਹੜਾ ਗੁਰੇਜ਼ ਕਰਨਾ ਚਾਹੀਦਾ।
ਜੀ।
ਜਿਹਨੂੰ ਮਨ ਕਰਦਾ ਰੈਲੀਆਂ 'ਚ ਤਾਂ ਭਾਵੇਂ ਹਰੇਕ ਦੀ ਚੱਲ ਜਾਓ, ਪਰ ਜਿਹਨੂੰ ਮਨ ਕਰਦਾ ਉਹਨੂੰ ਵੋਟਾਂ ਪਾਓ।
ਸਰ, ਮਨੋਂ ਸੈਟੀਸਫੈਕਸ਼ਨ ਹੁੰਦੀ ਹੈ ਤੁਸੀਂ ਦੋ ਸਾਲ ਦੇ ਕੰਮਕਾਜ ਤੋਂ ਲੈ ਕੇ ਮਨੋਂ ਸੈਟੀਸਫਾਈ ਹੋ ਜੀ?
ਮੈਂ ਇਹੀ ਅੱਜ ਇਹੀ ਅੱਜ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ ਕਿ ਜੋ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਉਹ 'ਚ ਦੋ ਸਾਲ ਨਿਭਾਉਣ ਦਾ ਬਲ ਬਖਸ਼ਿਆ, ਐਸੇ ਤਰ੍ਹਾਂ ਪਰਮਾਤਮਾ ਸਿਰ ਤੇ ਹੱਥ ਰੱਖੇ।
ਪੰਜਾਬ ਦੀ ਪਹਿਲੀ ਜਿਹੜੀ ਸਰਕਾਰ ਆ ਜਿਹਦਾ ਜਿਹਦਾ ਆਗਾਜ਼ ਖਟਕੜ ਕਲਾਂ ਤੋਂ ਹੋਇਆ ਸੀ, ਉਹ ਕਹਿੰਦੇ ਇਸ ਤੋਂ ਬਾਅਦ ਉਹ ਖਟਕੜ ਕਲਾਂ ਜਿਹੜਾ ਜਾ ਰਹੇ ਨੇ ਤੇ ਉਮੀਦਵਾਰਾਂ ਦਾ ਲੋਕ ਸਭਾ ਦੇ ਵਿੱਚ ਕਹਿੰਦੇ ਅਸੀਂ ਲੋਕਾਂ ਦੇ ਵਿੱਚ ਦੋ ਸਾਲ ਦੀਆਂ ਪ੍ਰਾਪਤੀਆਂ ਨੂੰ ਲੈ ਕੇ ਜਿਹੜਾ ਮੈਦਾਨ ਦੇ ਵਿੱਚ ਉਤਰਾਂਗੇ। ਕੀ ਕਹਿੰਦੇ ਨੇ ਭਗਵੰਤ ਮਾਨ, ਉਹ ਤੁਹਾਨੂੰ ਵਿਸਤਾਰ ਨਾਲ ਸੁਣਾਉਂਦੇ ਆ।